ਅੱਧੇ ਬਰਗਰ ਪਿੱਛੇ high profile murder, retired SSP ਦੇ ਬੇਟੇ ਨੇ ਜੱਜ ਦੇ ਮੁੰਡੇ ਨੂੰ ਉਤਾਰਿਆ ਮੌਤ ਦੇ ਘਾਟ। ਗਰਲਫ੍ਰੈਂਡ ਲਈ ਮੰਗਵਾਇਆ ਸੀ ਬਰਗਰ, ਦੋਸਤ ਵੱਲੋਂ ਅੱਧਾ ਬਰਗਰ ਖਾਣ ਤੇ ਕੀਤਾ ਕਤਲ। ਜ਼ੀਰਕਪੁਰ ਦੇ ਮੈਕਡੋਨਲਡਸ ਤੋਂ 24 ਸਾਲਾ ਨੌਜਵਾਨ ਦੀ ਮਿਲੀ ਲਾਸ਼, ਬਾਥਰੂਮ 'ਚ ਅੰਦਰੋਂ ਲੱਗੀ ਹੋਈ ਸੀ ਕੁੰਡੀ, ਮੌਤ ਦੇ ਕਾਰਨਾਂ ਦਾ ਅਜੇ ਤੱਕ ਨਹੀਂ ਹੋਇਆ ਖੁਲਾਸਾ। punjab police ਦੇ ਜੀਟੀਐਫ ਦੀ ਵੱਡੀ ਕਾਮਯਾਬੀ, ਰਾਜੂ ਸ਼ੂਟਰ ਗਿਰੋਹ ਦੇ 11 ਗੁਰਗੇ ਗ੍ਰਿਫਤਾਰ, 4 ਪਿਸਤੌਲਾਂ ਤੇ 26 ਕਾਰਤੂਸ ਬਰਾਮਦ, ਕਈ ਅਪਰਾਧਿਕ ਵਾਰਦਾਤ 'ਚ ਸ਼ਾਮਲ।
ਦਾਤੀ ਤੋਂ ਲੈ ਕੇ ਕੰਬਾਈਨ ਦੀ ਧਾਰ, ਕਿਵੇਂ ਮਿਟੇਗੀ ਆਰਥਿਕ ਦੂਰੀ, ਕਿਵੇਂ ਨਿਪਟੇਗੀ ਸਰਕਾਰ? ਚੋਣਾਂ ਦੇ ਸ਼ੋਰ ਵਿਚਾਲੇ ਸੁਣੋ ਕਿਸਾਨਾਂ ਦੇ ਵਿਚਾਰ।
ਪੈਸਟੀਸਾਈਡ ਬਹੁਤ ਮਹਿੰਗੇ ਆ ਜੀ।
ਡੀਜ਼ਲ ਮਹਿੰਗਾ ਹੋਣ ਕਰਕੇ ਨਾ ਤਾਂ ਮਸ਼ੀਨ ਨੂੰ ਕੁਛ ਬਚ ਰਿਹਾ।
ਜ਼ਿਮੀਂਦਾਰਾਂ ਨੂੰ ਸਾਰੀਆਂ ਸਰਕਾਰਾਂ ਨੇ ਫੇਲ ਕੀਤਾ ਹੋਇਆ।
ਸਾਨੂੰ ਉਹ ਨਹਿਰ ਦਾ ਪਾਣੀ ਦਿੱਤਾ ਜਾਏ।
ਕੰਮ ਹੈ ਨਹੀਂ ਹੈ ਜੀ, ਦਿਹਾੜੀਆਂ ਘਟਦੀਆਂ ਜਾਂਦੀਆਂ ਜੀ।
ਕਿਸਾਨਾਂ ਦੀ ਕਰਮ ਭੂਮੀ ਤੋਂ ਸਿੱਧਾ ਸੰਵਾਦ, ਵਾਢੀ ਟੂ ਵੋਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਬੁਲਟਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਬੀਜੇਪੀ ਕੈਂਡੀਡੇਟ Hans Raj Hans ਦੀ, ਜਿਨ੍ਹਾਂ ਨੇ News18 ਦੇ ਨਾਲ ਖਾਸ ਗੱਲਬਾਤ ਕੀਤੀ। ਤੇ Hans Raj Hans ਨੇ ਕਿਹਾ ਕਿ ਵਿਰੋਧ ਕਰਨ ਵਾਲੇ ਕਿਸਾਨ ਮੇਰੇ ਭਰਾ ਹਨ, ਮੈਂ ਵਿਰੋਧ ਕਰਨ ਵਾਲੇ ਕਿਸਾਨਾਂ ਅੱਗੇ ਹੱਥ ਜੋੜਦਾ ਰਹਾਂਗਾ। ਹੱਥ ਜੋੜਨ ਵਾਲਾ ਬੰਦਾ ਹਮੇਸ਼ਾ ਫਾਇਦੇ 'ਚ ਹੀ ਰਹਿੰਦਾ ਹੈ। Hans Raj Hans ਨੇ ਕਿਹਾ ਕਿ ਮੈਨੂੰ ਭਰੋਸਾ ਹੈ ਕਿ ਇੱਕ ਦਿਨ ਕਿਸਾਨ ਵਿਰੋਧ ਕਰਨਾ ਬੰਦ ਕਰ ਦੇਣਗੇ। ਮੈਂ ਕਿਸਾਨਾਂ ਦੇ ਹਰ ਸਵਾਲ ਦਾ ਜਵਾਬ ਦੇਣ ਲਈ ਤਿਆਰ ਹਾਂ। ਕਿਸਾਨ ਜਿੱਥੇ ਵੀ ਬੁਲਾਉਣਗੇ, ਮੈਂ ਜਵਾਬ ਦੇਣ ਲਈ ਜ਼ਰੂਰ ਜਾਵਾਂਗਾ। ਤੇ ਦੱਸ ਦਈਏ ਕਿ ਬੀਜੇਪੀ ਦੇ ਜਿੰਨੇ ਵੀ ਕੈਂਡੀਡੇਟ ਚੋਣ ਮੈਦਾਨ 'ਚ ਉਤਰੇ ਨੇ ਤੇ ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਦੇ ਵੱਲੋਂ ਨਿਰੰਤਰ ਕੀਤਾ ਜਾ ਰਿਹਾ ਹੈ। ਤੇ News18 ਦੇ ਨਾਲ ਖਾਸ ਗੱਲਬਾਤ ਕਰਦੇ ਹੋਏ Hans Raj Hans ਦੇ ਵੱਲੋਂ ਕਿਹਾ ਗਿਆ ਹੈ ਕਿ ਵਿਰੋਧ ਕਰਨ ਵਾਲੇ ਕਿਸਾਨ ਮੇਰੇ ਭਰਾ ਹਨ, ਮੈਂ ਵਿਰੋਧ ਕਰਨ ਵਾਲੇ ਕਿਸਾਨਾਂ ਅੱਗੇ ਨਿਰੰਤਰ ਹੱਥ ਜੋੜਦਾ ਰਹਾਂਗਾ। ਹੱਥ ਜੋੜਨ ਵਾਲਾ ਬੰਦਾ ਹਮੇਸ਼ਾ ਫਾਇਦੇ 'ਚ ਰਹਿੰਦਾ ਹੈ।
ਫਰੀਦਕੋਟ ਦੇ ਵਿੱਚ ਭਾਜਪਾ ਉਮੀਦਵਾਰ ਹੰਸਰਾਜ ਹੰਸ ਹੋਰਾਂ ਦੇ ਨਾਲ ਗੱਲਬਾਤ ਜਿਹੜੀ ਉਹ ਕਰ ਰਹੇ ਆ ਕਿ ਕਿਸਾਨ ਇਸ ਵੇਲੇ ਇੰਨਾ ਵਿਰੋਧ ਕਿਉਂ ਕਰ ਰਹੇ ਆ ਜਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੰਨੀ ਨਾਰਾਜ਼ਗੀ ਕਿਉਂ ਹੈ ਔਰ ਪਿੰਡਾਂ ਦੇ ਵਿੱਚ ਆਣਾ ਬੀਜੇਪੀ ਦੇ ਉਮੀਦਵਾਰਾਂ ਦੇ ਲਈ ਇੰਨਾ ਮੁਸ਼ਕਿਲ ਵਾਲੀ ਸਥਿਤੀ ਕਿਉਂ ਬਣੀ ਹੋਈ ਹੈ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਮਿਹਰਬਾਨੀ ਜੀ।
ਹਾਂਜੀ, ਕਿਸਾਨਾਂ ਦਾ ਵਿਰੋਧ ਕਿਸ ਤਰੀਕੇ ਦੇ ਨਾਲ ਫਰੀਦਕੋਟ ਜਿੱਤੋਗੇ, ਜਦੋਂ ਕਿਸਾਨ ਜਥੇਬੰਦੀਆਂ ਜਿੱਥੇ ਵੀ ਤੁਸੀਂ ਪਿੰਡਾਂ 'ਚ ਜਾਂਦੇ ਹੋ, ਜਿੱਥੇ ਵੀ ਤੁਸੀਂ ਜਾਂਦੇ ਹੋ ਤਾਂ ਉੱਥੇ ਨਾਰਾਜ਼ਗੀ ਝੱਲਣੀ ਪੈਂਦੀ ਹੈ, ਗੁੱਸਾ ਝੱਲਣਾ ਪੈਂਦਾ, ਸਵਾਲ ਜਿਹੜੇ ਉਹ ਤੁਹਾਡੇ ਤੋਂ ਪੁੱਛੇ ਜਾਂਦੇ ਆ।
ਹੋ ਚੱਲ ਤੈਨੂੰ ਆਪਣਾ ਮੈਂ ਪਿੰਡ ਵਿਖਾਵਾਂ, ਓ ਪਿੰਡ ਵਿਖਾਵਾਂ, ਹੋ ਚੱਲ ਤੈਨੂੰ ਆਪਣਾ ਮੈਂ ਪਿੰਡ ਵਿਖਾਵਾਂ, ਵੇਖ ਜੱਟਾਂ ਦੀਆਂ ਫਸਲਾਂ ਪੱਕੀਆਂ, ਇਧਰ ਨਰਮਾ ਉਧਰ ਮੱਕੀਆਂ, ਕਣਕ ਦੇ ਸਿੱਟੇ ਸੋਨੇ ਰੰਗ ਦੇ, ਆ ਗਈ ਵਿਸਾਖੀ ਦਿਖਾਵਾਂ, ਓ ਚੱਲ ਤੈਨੂੰ ਆਪਣਾ ਮੈਂ ਪਿੰਡ ਵਿਖਾਵਾਂ, ਪਿੰਡ ਵਿਖਾਵਾਂ।
ਲੇਕਿਨ ਇਹਨਾਂ ਪਿੰਡਾਂ ਦੇ ਵਿੱਚ
ਹੋਰ ਸੁਣਾਈਏ ਤੁਹਾਨੂੰ ਦਿਹਾਤੀ ਗਾਣਾ ਜਿਹੜਾ ਮੈਂ ਪਹਿਲਾਂ ਬਚਪਨ ਚ ਗਾਉਂਦਾ ਹੁੰਦਾ ਸੀ। ਗੰਦਲਾਂ ਤੋੜਦੀ ਏ ਮੁਟਿਆਰੇ ਨੀ ਜਰਾ ਮੁੱਖ ਨੂੰ ਇਧਰ ਮੋੜ, ਗੰਦਲਾਂ ਤੋੜਦੀ ਏ ਮੁਟਿਆਰੇ, ਹਾਏ ਗੰਦਲਾਂ ਤੋੜਦੀ ਏ ਮੁਟਿਆਰੇ ਨੀ ਜਰਾ ਮੁੱਖ ਨੂੰ ਇਧਰ ਮੋੜ, ਗੰਦਲਾਂ ਤੋੜਦੀ ਏ ਮੁਟਿਆਰੇ। ਇਹ ਵੀ ਗਾਣੇ ਹੁੰਦੇ ਸੀ।
ਲੇਕਿਨ ਉਹੀ ਪਿੰਡਾਂ ਦੇ ਵਿੱਚ ਹੁਣ ਇੰਨੀ ਨਾਰਾਜ਼ਗੀ ਇਸ ਕਰਕੇ ਹੋ ਰਹੀ ਹੈ ਕਿ ਤੁਸੀਂ ਭਾਜਪਾ ਦੇ ਕੈਂਡੀਡੇਟ ਹੋ, ਇਸ ਕਰਕੇ ਤੁਹਾਨੂੰ ਪਿੰਡਾਂ 'ਚ ਵੜਨ ਤੋਂ ਰੋਕਿਆ ਜਾ ਰਿਹਾ ਵਾ, ਇਸ ਕਰਕੇ ਡਾਂਗਾ ਲੈ ਕੇ ਕਿਸਾਨ ਜਿਹੜੇ ਉਹ ਤੁਹਾਡੇ ਕੋਲ ਆ ਜਾਂਦੇ ਨੇ।
ਕੋਈ ਨਹੀਂ, ਆਪਣੇ ਭਾਈ ਆ, ਆਪਾਂ ਹੱਥ ਜੋੜੀ ਜਾਣੇ ਆ।
ਹਾਂ, ਇਧਰਲੇ ਪਾਸੇ ਚੱਲਦੇ।
ਇੱਕ ਦਿਨ ਉਹਨਾਂ ਨੇ ਕਹਿਣਾ, ਯਾਰ ਇਹ ਨਿਮਰਤਾ ਵਾਲਾ ਬੰਦਾ, ਚਲ ਛੱਡੋ ਪਰੇ, ਅਜੇ ਥੋੜਾ ਜਿਹਾ ਮੁਹੱਬਤ ਕਰਦੇ ਆ, ਪਿਆਰ ਕਰਦੇ ਆ ਦੂਸਰੇ ਹਿਸਾਬ ਨਾਲ। ਤੇ ਕੋਈ ਤੁਹਾਨੂੰ I hate you ਕਹੀ ਜਾਵੇ, ਤੁਸੀਂ ਆਈ ਲਵ you ਕਹੀ ਜਾਓ, ਬਸ ਕਹੀ ਜਾਓ। ਜੇ ਮਹਿਬੂਬ ਪਿਆਰ ਨਾ ਕਰੇ, ਪਿਆਰ ਦੀ ਥੋੜੀ ਜਿਹੀ ਮਿਕਦਾਰ ਵਧਾ ਦਿਓ, ਕੁਆਂਟੀਟੀ ਵਧਾ ਦਿਓ। ਮੈਂ ਤਾਂ ਦੇਖੋ ਜੋ ਮੇਰੇ ਕੋਲ ਹੈ ਮੈਂ ਉਹੀ ਦੇਣਾ।
ਪਿੰਡਾਂ 'ਚ ਜਾਓਗੇ ਤੁਸੀਂ?
ਹਾਂਜੀ।
ਪਿੰਡਾਂ 'ਚ ਜਾਓਗੇ?
ਪਿੰਡਾਂ 'ਚ ਫਿਰਦੇ, ਹੁਣ ਕਿੱਥੇ ਫਿਰ ਰਹੇ? ਪਿੰਡ 'ਚ ਹੀ ਆ।
ਕਿਉਂਕਿ ਇਹ ਤਾਂ ਥੋੜਾ ਖੁੱਲਾ ਏਰੀਆ ਹੈ, ਕਈ ਥਾਵਾਂ ਤੇ ਅਸੀਂ ਦੇਖਦੇ ਹਾਂ ਜਿੱਥੇ ਵੀ ਤੁਸੀਂ ਜਾਂਦੇ ਹੋ, ਜੇ ਕਿਸਾਨ ਲੀਡਰਾਂ ਨੂੰ ਪਤਾ ਲੱਗਦਾ ਤਾਂ ਫਿਰ ਪੂਰਾ ਘੇਰਾ ਜਿਹੜਾ ਉਹ ਪੈ ਜਾਂਦਾ।
ਨਹੀਂ, ਕੋਈ ਨਹੀਂ, ਘੇਰਾ ਪੈ ਜਾਂਦਾ, ਮਿੰਨਤ ਸ਼ਿਕਾਇਤ ਕਰੀਦੀ ਆ, ਫਿਰ ਉਹ ਕਰਨ ਵੀ ਦੇ ਦਿੰਦੇ ਆ। ਗੁੱਸੇ 'ਚ ਆਪੇ ਠੰਡੇ ਹੋ ਜਾਣਗੇ, ਕੋਈ ਗੱਲ ਨਹੀਂ, ਠੀਕ ਹੋ ਜਾਏਗਾ ਕੰਮ, ਠੀਕ ਹੋ ਜਾਏਗਾ।
ਆਓ ਇੱਥੇ ਬੈਠ ਵੀ ਜਾਂਦੇ ਆ। ਔਰ ਅਸੀਂ ਇਹ ਵੀ ਦੇਖਿਆ ਕਿ ਕਿਸਾਨ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਸਾਡੇ ਕੋਲ ਸਵਾਲ ਨੇ, ਅਮਿਤ ਸ਼ਾਹ ਨੂੰ ਲੈ ਕੇ ਸਵਾਲ ਨੇ, ਸੁਨੀਲ ਜਾਖੜ ਨੂੰ ਲੈ ਕੇ ਸਵਾਲ ਨੇ, ਭਾਜਪਾ ਦੇ ਕੈਂਡੀਡੇਟ ਨੂੰ ਲੈ ਕੇ ਸਵਾਲ ਨੇ, ਸਾਡੇ ਕੋਲ ਖੇਤੀਬਾੜੀ ਮੰਤਰੀ ਨੂੰ ਲੈ ਕੇ ਸਵਾਲ ਨੇ। ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਹੈ ਉਹ ਦਿੱਤੇ ਨਹੀਂ ਜਾਂਦੇ।
ਮੈਂ ਤਾਂ ਦੋ ਤਿੰਨ ਵਾਰੀ ਬਹੈਸੀਅਤ ਮੁਜਰਿਮ ਹਾਜ਼ਰ ਹੋਇਆ ਹਾਂ, ਜੈਸੀ ਤੁੱਛ ਬੁੱਧੀ ਨਾਲ ਮੈਨੂੰ ਜਵਾਬ ਆਏ ਮੈਂ ਦਿੱਤੇ ਨੇ। ਹੁਣ ਜਾਂ ਤਾਂ ਫਿਰ ਦੋ ਚਾਰ ਬੰਦੇ ਹੋਣ ਆਰਾਮ ਨਾਲ, ਇੱਦਾਂ ਖੂਹ ਥੱਲੇ ਜਾਂ ਕਿਸੇ ਸੱਥ ਤੇ ਬੈਠ ਕੇ ਗੱਲ ਕਰੀਏ, ਅਦਰਵਾਈਜ਼ ਬੋਹੜ ਥੱਲੇ, ਮੈਂ ਕਹਿਣਾ ਸੀ ਪਿੱਪਲ ਥੱਲੇ ਜਾਂ ਬੋਹੜ ਥੱਲੇ ਬੈਠੀਏ ਸੱਥ ਤੇ, ਤੇ ਫਿਰ ਆਰਾਮ ਨਾਲ ਗੱਲ ਕਰੀਏ। ਉਹ ਫਿਰ ਹਜੂਮ ਵਿੱਚ ਜਦੋਂ ਮੈਂ ਬੋਲਦਾ, 35 40 ਇਕੱਠੇ ਹੋ ਜਦੋਂ ਬੋਲਦੇ ਆ, ਫਿਰ ਮੈਂ ਤਾਂ ਵੈਸੇ ਵੀ ਸੌਫਟ ਸਪੋਕਨ ਆਦਮੀ ਆ, ਥੋੜਾ ਨਰਮ ਹੈ ਮੇਰੀ ਸੁਭਾਅ ਹੀ ਇਸ ਤਰ੍ਹਾਂ ਦਾ, ਮੇਰੀ ਆਵਾਜ਼ ਫਿਰ ਦੱਬੀ ਜਾਂਦੀ ਹੈ। ਆਰਾਮ ਨਾਲ ਜਦੋਂ ਹੁਕਮ ਕਰਨਗੇ ਮੈਂ ਹਾਜ਼ਰ ਹੋ ਜਾਵਾਂਗਾ। ਮੇਰਾ ਕੋਈ ਕਸੂਰ ਕੋਈ ਨਹੀਂ, ਜੇ ਇਮਾਨਦਾਰੀ ਨਾਲ ਸੋਚਣ ਤਾਂ ਮੇਰਾ ਕੋਈ ਕਸੂਰ ਨਹੀਂ।
ਚੰਡੀਗੜ੍ਹ ਉਹਨਾਂ ਨੇ ਇੱਕ ਮੀਟਿੰਗ ਰੱਖੀ, ਕਹਿੰਦੇ ਕਿ ਅਸੀਂ ਸਾਰਾ ਦਿਨ ਉਡੀਕਦੇ ਰਹੇ, ਭਾਜਪਾ ਦਾ ਕੋਈ ਵੀ ਲੀਡਰ ਆਇਆ ਨਹੀਂ ਗੱਲਬਾਤ ਕਰਨ ਦੇ ਲਈ, ਅਸੀਂ ਤਾਂ ਗੱਲਬਾਤ ਕਰਨ ਲਈ ਬੁਲਾਇਆ ਸੀ।
ਤੂੰ ਆਉਣਾ ਸੀ, ਤੂੰ ਨਹੀਂ ਆਇਆ। ਆਉਣਾ ਚਾਹੀਦਾ ਸੀ, ਜਾਣਾ ਚਾਹੀਦਾ ਸੀ, ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ ਸੰਜੀਦਗੀ ਨਾਲ। ਤੇ ਜੇ ਨਹੀਂ ਆਏ ਤੇ ਫਿਰ ਜਦੋਂ ਚੰਡੀਗੜ੍ਹ ਚੱਲ ਕੇ ਮਿਨਿਸਟਰ ਆਉਂਦੇ ਸੀ, ਜਦੋਂ ਖੇਤੀਬਾੜੀ ਤੋਮਰ ਨਾਲ ਖੇਤੀਬਾੜੀ ਮੰਤਰੀ ਤੋਮਰ ਨਾਲ ਗੱਲਾਂ ਕਰਦੇ ਸੀ, ਤੇ ਉਦੋਂ ਕਿਤੇ ਨਿਬੜ ਜਾਂਦਾ ਤਾਂ ਵਧੀਆ ਸੀ। ਹੁਣ ਉਹ ਵੀ ਬਿਜ਼ੀ ਹੋਣੇ ਆ, ਸਾਰੇ ਤਾਂ ਇਲੈਕਸ਼ਨ ਲੜ ਰਹੇ, ਉਹ ਕਿੱਦਾਂ ਆਉਂਦੇ ਚੰਡੀਗੜ੍ਹ? ਸੋਚਣ ਵਾਲੀ ਗੱਲ ਹੈ।
ਕਿਉਂਕਿ ਤੁਹਾਡਾ ਐਡਾ ਵੱਡਾ ਨਾਮ, ਐਡਾ ਵੱਡਾ ਰੁਤਬਾ, ਪਦਮ ਸ਼੍ਰੀ, ਪੂਰੇ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਹੰਸਰਾਜ ਹੰਸ ਸੀ। ਤੁਸੀਂ ਕਿਤੇ ਕਹਿ ਰਹੇ ਸੀ, ਕਹਿੰਦੇ ਕਿ ਹੰਸਰਾਜ ਹੰਸ ਤੋਂ ਹੁਣ ਮਿੰਨਤ ਰਾਜ ਮਿੰਨਤ ਜਿਹੜਾ ਵਾ ਉਹ ਹੰਸ ਹੋਰਾਂ ਨੂੰ ਬਣਾ ਦਿੱਤਾ। ਕਿਤੇ ਵੀ ਜਾਣਾ ਹੱਥ ਜੋੜਦਾ ਜਿਹੜਾ ਰਹਿ ਜਾਂਦਾ, ਕਈ ਵਾਰ ਘਰ ਵਾਲੀ ਵੀ ਕਹਿੰਦੀ ਹੈ ਕਿ ਹੁਣ ਤਾਂ ਹੱਥ ਜੋੜਨੇ ਬੰਦ ਕਰ ਦਿਓ, ਮੈਂ ਤਾਂ ਤੁਸੀਂ ਘਰੇ ਆ ਗਏ ਹੋ।
ਆ ਫਾਇਦੇ 'ਚ ਹੀ ਰਹਿੰਦਾ ਬੰਦਾ ਹੱਥ ਜੋੜਨ ਵਾਲਾ, ਨੁਕਸਾਨ 'ਚ ਨਹੀਂ ਰਹਿੰਦਾ। ਆਕੜ ਕੇ ਫਿਰਨ ਵਾਲਾ ਬੰਦਾ ਹਮੇਸ਼ਾ ਨੁਕਸਾਨ 'ਚ ਰਹਿੰਦਾ। ਮੇਰੇ ਕਹਿਣ ਦਾ ਭਾਵ ਇਹ ਸੀਗਾ ਕਿ ਰੱਬ ਨੇ ਹੰਕਾਰ, ਹਉਮੈ, ਖੁਦੀ, ਤਕੱਬਰ ਕਿਸੇ ਨਾ ਕਿਸੇ ਤਰੀਕੇ ਨਾਲ ਮਾਰਨਾ ਸੀ, ਤੇ ਉਹ ਫਿਰ ਕੋਈ ਗੱਲ ਨਹੀਂ, ਇਹ ਕੋਈ ਨੁਕਸਾਨ ਵਾਲੀ ਥੋੜੀ ਗੱਲ ਹੈ। ਹੱਥ ਜੋੜਨਾ ਤੁਹਾਡਾ ਕੀ ਘਟਦਾ? ਜਿੱਥੇ ਤੱਕ ਟਾਈਟਲ ਸ਼ਾਈਟਲ ਹੈ, ਪਦਮ ਸ਼੍ਰੀ, ਇਹ ਉਹ ਸਾਰਾ ਕੁਝ, ਇਹ ਖਾਬ ਆ ਦੁਨੀਆ। ਆਪਣੇ ਆਪ ਨੂੰ ਤੁਸੀਂ ਮੋਢਿਆਂ ਤੇ ਨਾ ਚੁੱਕੀ ਫਿਰੋ। ਇੱਕ ਛੋਟੇ ਜਿਹੇ ਅਦਨੇ ਜਿਹੇ ਆਪਾਂ ਮਜ਼ਦੂਰ ਦੇ ਬੇਟੇ ਆ, ਖੇਤ ਮਜ਼ਦੂਰ ਦੇ।
ਚਲੋ ਆਪਾਂ ਚੱਲਦੇ ਹਾਂ। ਮਿੰਨਤ ਰਾਜ ਮਿੰਨਤ ਕਹੀਏ ਜਾਂ ਹੁਣ ਹੰਸਰਾਜ ਹੰਸ ਕਹੀਏ?
ਟੌਰ ਨਾ ਕਹੋ, ਪਦਮ ਸ਼੍ਰੀ ਹੰਸਰਾਜ ਹੰਸ ਜੀ ਕਹੋ।
ਹਾਂ, ਤੇ ਦੂਜਾ ਵੀ ਇਹ ਕਿ ਇਸ ਵੇਲੇ ਤੁਹਾਡੇ ਖਾਤੇ 'ਚ ਕਿੰਨੇ ਪੈਸੇ ਨੇ?
ਮੇਰੇ ਖਾਤਾ ਤਾਂ ਖਾਲੀ ਹੁੰਦਾ ਭਰਾਵਾ।
ਹਾਂ,
ਖਾਤਾ ਚੈੱਕ ਕਰ ਲੈਣ। ਤਨਖਾਹ ਤਨਖੂਹ ਮਿਲਦੀ ਸੀ ਥੋੜੀ ਜੀ, ਉਹ ਚਾਹ ਪਾਣੀ ਤੇ ਲੱਗ ਜਾਂਦੀ ਹੈ।
ਹਾਂ, ਹਾਂ,
ਜਿੰਨਾ ਮੇਰਾ ਇੱਕ ਰਾਤ ਦਾ ਹੋਟਲ ਦਾ ਖਰਚ ਹੁੰਦਾ ਸੀ, ਇੰਨੀ ਤੇ ਤਨਖਾਹ ਹੁਣ ਮਿਲਦੀ।
ਹਾਂ,
ਐਮਪੀ ਨੂੰ ਤਨਖਾਹ ਕਿੰਨੀ ਕੁ ਮਿਲਦੀ?
ਹੁਣ ਫਿਰ ਖਰਚਾ ਕਿ ਹਾਂ,
ਜਦੋਂ ਗਾਉਂਦੇ ਸੀ ਉਦੋਂ ਫਿਰ ਖਾਤੇ ਦੇਖਣ ਵਾਲੇ ਸੀ, ਉਦੋਂ ਬਹਿ ਜਾ ਬਹਿ ਜਾ ਸੀ।
ਹਾਂ, ਹੁਣ
ਹੁਣ ਮੇਰਾ ਇੱਕ ਹੋਰ ਖਾਤਾ ਆ, ਉਹ ਫੁੱਲ ਆ।
ਹਾਂ ਹਾਂ,
ਉਹ ਮੇਰੇ ਮਾਲਕ ਜਦੋਂ ਐਂਡ ਆਫ ਦਾ ਡੇ ਹਿਸਾਬ ਹੋਣਾ ਨਾ ਉੱਪਰ, ਉਹਨੇ ਕਹਿਣਾ ਵੀ ਬੰਦਾ ਠੀਕ ਸੀਗਾ, ਇਹਨੇ ਕੋਈ ਹਰਾਮ ਦੀ ਕਮਾਈ ਨਹੀਂ ਖਾਧੀ, ਤੇ ਫਿਰ ਆਪਾਂ ਬਚ ਜਾਵਾਂਗੇ।
ਹਾਂ, ਹੂੰ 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 ਹੂੰ
ਮੈਨੂੰ ਉਸ ਦਿਨ ਤੋਂ ਬੜਾ ਡਰ ਲੱਗਦਾ, ਕਿਉਂਕਿ ਮਰ ਤਾਂ ਆਖਰ ਸਭ ਨੇ ਜਾਣਾ ਹੀ ਆ।
ਹੂੰ ਹੂੰ
ਹਲਾਲ ਦੀ ਕਮਾਈ ਬੱਚਿਆਂ ਦੇ ਮੂੰਹ 'ਚ ਪਾਓ।
ਹੂੰ
ਦੇਖੋ ਦੋਨੇ ਬੱਚੇ, ਨਵਰਾਜ ਜੀ ਔਰ ਯੁਵਰਾਜ ਜੀ, ਇੱਕ ਛੋਟੇ ਬੱਚੇ ਵੀ ਆ ਸਾਡੇ, ਉਹ ਮੇਰੇ ਬੇਟੇ ਹੀ ਆ, ਭਤੀਜੇ, ਔਰ ਸਾਡਾ ਕਾਕੜੂ ਨਿੱਕਾ ਸਭ ਤੋਂ ਪੋਤਰਾ, ਸਾਰੇ ਹੀ ਸਟਾਰ ਸਟਾਰ ਬਣੇ, ਸਟਾਰ ਬਣੇ ਹੋਏ ਸਟਾਰ।
ਹੂੰ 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 ਘਰ ਦੇ ਡਰਦੇ ਨਹੀਂ ਕਿ ਤੁਹਾਨੂੰ ਤਾਂ ਘਰ ਦੇ ਕਹਿੰਦੇ ਨਹੀਂ ਕਿ
ਜੇ ਹਲਾਲ ਦੀ ਕਮਾਈ ਸੀ, ਸਾਰੇ ਸੁਰ 'ਚ ਹੈ ਨਾ, ਬਸ ਸੁਰ 'ਚ ਹੋਣਾ ਜ਼ਰੂਰੀ ਚਾਹੀਦਾ।
ਹੂੰ ਹੂੰ ਨਹੀਂ, ਘਰ ਦੇ ਕਹਿੰਦੇ ਨਹੀਂ ਕਿ ਗਲਤ ਪਾਸੇ ਤੁਸੀਂ ਚਲੇ ਗਏ, ਫਰੀਦਕੋਟ ਨਹੀਂ ਜਾਣਾ ਚਾਹੀਦਾ ਸੀ?
ਨਹੀਂ, ਘਰਦਿਆਂ ਨੂੰ ਪਤਾ, ਸ਼ੁਰੂ ਸ਼ੁਰੂ 'ਚ ਜਰਕ ਲੱਗਦੀ ਹੁੰਦੀ, ਜਿਹੜਾ ਲੱਖਾਂ ਰੁਪਈਆ ਛੱਡ ਕੇ ਇੱਧਰ ਤੁਰਨ ਫਿਰਨ ਲੱਗ ਪਵੇ।
ਹੂੰ ਹੂੰ ਹੂੰ
ਫਿਰ ਸਮਝ ਲੱਗ ਜਾਂਦੀ ਕਿ ਰੱਬ ਕਿਸੇ ਹੋਰ ਬੰਨਿਓ ਦੇ ਦਿੰਦਾ। ਦੇਖੋ ਨਾ, ਦੋਨੇ ਬੱਚੇ ਖਾਤੇ 'ਚ ਬਥੇਰੇ ਪੈਸੇ, ਜਿੱਦਣ ਕਾਗਜ਼ ਭਰਨੇ ਆ ਹੀ ਜਾਣੇ ਆ।
ਹੁਣ ਦੱਸਿਆ ਨਹੀਂ ਤੁਸੀਂ ਖਾਤੇ 'ਚ ਕਿੰਨੇ ਪੈਸੇ ਤੁਸੀਂ? ਹਾਂ,
ਖਾਤੇ 'ਚ ਸਿਰਫ ਮੁਹੱਬਤਾਂ ਹੀ ਆ।
ਦੂਸਰਾ ਵੀ ਇਹ ਕਿ
FD ਕਰਾਈ ਹੋਈ ਆ ਮੈਂ ਪਿਆਰ ਦੀ, ਜਦੋਂ ਜਿੱਥੇ ਮਰਜ਼ੀ ਕੈਸ਼ ਕਰਾ ਲਈਦੀ ਹੈ।
ਹਾਂ ਹਾਂ ਹਾਂ, ਫਰੀਦਕੋਟ ਦੇ ਵਿੱਚ ਤੁਸੀਂ ਲੜ ਰਹੇ ਹੋ, ਜਲੰਧਰ ਪਹਿਲਾਂ ਤੁਸੀਂ ਸੀਗੇ ਔਰ ਜਲੰਧਰ ਇਸ ਵਾਰ ਤੁਹਾਡੇ ਪੁਰਾਣੇ ਸਾਥੀ ਚਰਨਜੀਤ ਸਿੰਘ ਚੰਨੀ ਹੋਰੀ ਜਿਹੜੇ ਮੈਦਾਨ ਦੇ ਵਿੱਚ ਆ ਗਏ, ਕਿਵੇਂ ਦੇਖਦੇ ਹੋ ਚੰਨੀ ਹੋਰਾਂ ਨੂੰ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਚੰਨੀ ਜੀ, ਸਾਰਿਆਂ ਨੂੰ good luck, wish them all the best, wish him all the best.
ਹਾਂ ਹਾਂ ਹਾਂ,
ਔਰ ਪਿਆਰੇ ਬੰਦੇ ਨੇ ਸਾਰੇ ਬੰਦੇ ਆ। ਰਿੰਕੂ ਸਾਹਿਬ ਉੱਥੋਂ ਖੜੇ ਆ, ਉਹਨਾਂ ਲਈ ਵੀ ਦੁਆਵਾਂ।
ਹਾਂ।
ਔਰ ਜਿੰਨੇ ਵੀ
ਚੰਨੀ ਹੋਰਾਂ ਦਾ ਇੱਕ ਸਟੇਜ ਤੇ ਕਿੱਸਾ ਸੀਗਾ, ਜਦੋਂ ਉਹ ਕਿੱਸਾ ਕੀ ਸੀਗਾ ਜਦੋਂ ਸਟੇਜ ਤੋਂ ਤੁਸੀਂ ਛਾਲ ਮਾਰੀ ਸੀ?
ਅਰੇ वसल की शब ना छेड़ किस्सा है गम, ये किसी और दिन सुना लेना।
ਹਾਂ ਹਾਂ, ਨਹੀਂ ਉਦੋਂ ਸਟੇਜ ਤੋਂ ਛਾਲ ਕਿਉਂ ਮਾਰੀ ਸੀ?
ਇੰਨੇ ਮਜ਼ੇ ਨਾਲ ਦੇਖ, ਪਤਾ ਨਹੀਂ ਮੈਨੂੰ ਯਾਦ ਹੀ ਨਹੀਂ, ਮੈਂ ਡਿਲੀਟ ਕਰ ਦਿੰਦਾ ਭੈੜੀ ਮੈਮਰੀਜ਼।
ਹਾਂ
ਹੁਣ ਮੈਨੂੰ ਇੰਨਾ ਯਾਦ ਹੈ ਕਿ ਹੁਣ ਮੇਰੀ ਅਥਾਹ ਪਿਆਰ ਹੈ ਸਭ ਲਈ, ਐਟ ਪ੍ਰੈਜ਼ੈਂਟ ਅਥਾਹ ਪਿਆਰ।
ਹਾਂ, ਕਿਸਾਨਾਂ ਨਾਲ ਗੱਲਬਾਤ ਕਰੋਗੇ ਜੇ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਆ, ਬੈਠੋਗੇ ਆਮੋ ਸਾਹਮਣੇ, ਟੇਬਲ ਟੋਕ ਹੋਏਗੀ?
ਮੈਂ ਪਹਿਲਾਂ ਅਰਜ਼ ਕੀਤੀ ਕਿ ਜਿੱਥੇ ਵੀ ਬੁਲਾਇਆ, ਜਦੋਂ ਬੁਲਾਇਆ, ਮੈਂ ਤਾਂ ਉੱਥੇ ਚਲੇ ਗਿਆ।
ਹੂੰ
ਹਾਲਾਂਕਿ ਰਿਸਕ ਸੀ, ਮੇਰੇ ਸਾਰੇ ਅੰਗਰਕਸ਼ਕ ਇਹਨਾਂ ਨੇ ਕਿਹਾ ਸੀ ਨਹੀਂ ਜਾਣਾ ਚਾਹੀਦਾ, ਪਿੰਡ ਵਾਲੇ ਵੀ ਕਹਿੰਦੇ ਸੀ, ਸਪੋਰਟਰ ਵੀ, BJP worker ਵੀ।
ਹੂੰ ਹੂੰ
ਮੈਂ ਕਿਹਾ ਨਹੀਂ, ਆਪਣੇ ਭਾਈ ਆ।
ਹੂੰ
ਮੈਂ ਚੱਲ ਕੇ ਚਲੇ, ਪੈਦਲ ਚੱਲ ਕੇ ਗਿਆ ਉਹਨਾਂ ਦੇ ਵਿੱਚ।
ਹੂੰ
ਜੋ ਉਹਨਾਂ ਨੇ ਸਵਾਲ ਕੀਤੇ, ਜਾਂ ਤਾਂ ਫਿਰ ਸਹਿਜਤਾ ਨਾਲ ਸਵਾਲ ਕਰਨ, ਸਹਿਜਤਾ ਨਾਲ ਸੁਣਨ, ਤੇ ਜਦੋਂ ਸਵਾਲਾਂ ਦੇ ਜਵਾਬ ਦੇਣ ਤੋਂ ਬਾਅਦ ਵੀ ਸੁਣਨਾ ਹੀ ਨਹੀਂ ਕੋਈ ਚੱਜ ਨਾਲ, ਤੇ ਫੇਰ ਗਾਲੀ ਗਲੋਚ ਕਰਨਾ, ਇਹ ਮਾਲਕ ਨੂੰ ਚੰਗਾ ਨਹੀਂ ਲੱਗਦਾ।
ਹੂੰ ਹੂੰ
ਕਰਨ ਉਹ ਆਪਣੀ ਮਰਜ਼ੀ, ਮੈਂ ਉਹਨਾਂ ਨੂੰ ਮਸ਼ਵਰਾ ਦਊਂਗਾ, ਇਹ ਮਾਲਕ ਨੂੰ ਨਹੀਂ ਭਾਉਂਦਾ ਇਹ ਗੱਲ। ਕਹਿੰਦਾ ਸੋਨੇ ਦੀ ਇੱਟ ਮਾਹੀਆ, ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਹੀਆ। ਹਿਸਾਬ ਕਿਤਾਬ ਹੋਣੇ ਆ, ਦੇਖ ਲਿਓ,
ਹਿਸਾਬ ਕਿਤਾਬ 1 ਜੂਨ ਨੂੰ ਵੀ ਹੋਣਾ ਤੇ 4 ਜੂਨ ਨੂੰ ਨਤੀਜੇ ਵੀ ਆਣੇ ਆ, ਤੇ ਉਸ 1 ਜੂਨ ਦੇ ਹਿਸਾਬ ਕਿਤਾਬ 'ਚ ਤੁਹਾਡੀ ਕੈਲਕੂਲੇਸ਼ਨ ਕੀ ਕਹਿੰਦੀ ਹੈ, ਕਿੱਥੇ ਪਦਮ ਸ਼੍ਰੀ ਹੰਸਰਾਜ ਹੰਸ ਜੀ ਖੜੇ ਨੇ?
ਦੇਖ ਲਿਓ। ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ। ਇਹੀ ਹੋਣਾ 4 ਤਰੀਕ ਨੂੰ, ਇਹੀ ਹੋਣਾ।
ਧੰਨਵਾਦ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਵੀਵੀਪੈਟ ਮਾਮਲੇ ਦੀ। ਵੀਵੀਪੈਟ ਮਾਮਲੇ ਸੁਪਰੀਮ ਕੋਰਟ ਦੇ ਵੱਲੋਂ ਸਾਰੀਆਂ ਹੀ ਪਟੀਸ਼ਨਸ ਨੂੰ ਖਾਰਜ ਕਰ ਦਿੱਤਾ ਗਿਆ। ਦੱਸ ਕਿ ਵੀਵੀਪੈਟ ਅਤੇ ਈਵੀਐਮ ਦਾ ਹੁਣ 100% ਮਿਲਾਨ ਨਹੀਂ ਹੋਵੇਗਾ। ਬੈਲਟ ਪੇਪਰ ਤੋਂ VOTING ਦੀ ਮੰਗ ਵਾਲੀ ਅਰਜ਼ੀ ਵੀ ਸੁਪਰੀਮ ਕੋਰਟ ਦੇ ਵੱਲੋਂ ਖਾਰਜ ਕਰ ਦਿੱਤੀ ਗਈ ਹੈ। ਦੱਸ ਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਈਵੀਐਮ ਨੂੰ 45 ਦਿਨਾਂ ਤੱਕ ਸੁਰੱਖਿਅਤ ਰੱਖਿਆ ਜਾਵੇ ਤੇ ਸ਼ਿਕਾਇਤ ਤੇ ਈਵੀਐਮ ਦੀ ਜਾਂਚ ਸੰਭਵ ਹੈ। ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਕਿ 7 ਦਿਨਾਂ ਦੇ ਅੰਦਰ ਜੋ ਸ਼ਿਕਾਇਤ ਕਰਨੀ ਹੋਵੇਗੀ ਤੇ ਜਾਂਚ ਦਾ ਖਰਚਾ ਕੈਂਡੀਡੇਟ ਨੂੰ ਹੀ ਚੁੱਕਣਾ ਹੋਵੇਗਾ। ਸਿੰਬਲ ਲੋਡਿੰਗ ਯੂਨਿਟ ਸੀਲ ਕੀਤੀ ਜਾਵੇਗੀ। ਤੇ ਪਰਸੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਸੀ, ਜਦੋਂ ਕਿ ਸੁਪਰੀਮ ਕੋਰਟ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਦੇ ਆਫੀਸਰਸ ਨੂੰ ਕਈ ਸਵਾਲ ਪੁੱਛੇ ਗਏ ਸੀਗੇ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਸੀਗਾ ਤੇ ਹੁਣ ਸੁਪਰੀਮ ਕੋਰਟ ਨੇ ਇਸ ਪੂਰੇ ਮਾਮਲੇ 'ਚ ਤਮਾਮ ਜੋ ਪਟੀਸ਼ਨ ਸੀਗੀਆਂ, ਉਹਨਾਂ ਨੂੰ ਖਾਰਜ ਕਰ ਦਿੱਤਾ।
लोगों का ये कहना था कि ये ईवीएम जो हैं, इनमें एक प्रोग्रामेबल मेमोरी होती है, क्योंकि सिंबल लोडिंग करी जाती है और इसलिए इनको मैनिपुलेट किया जा सकता है अगर आप कोई उसमें मैलिशियस प्रोग्राम डाल दें। और इस वजह से ये ज़रूरी है कि जो वीवीपैट है उसका पूरा पेपर ट्रेल का ऑडिट होना चाहिए, सारे वीवीपैट स्लिप्स को काउंट करना चाहिए। और क्योंकि वीवीपैट में भी काला शीशा लगा दिया गया था, तो इस वजह से हम लोग ये कह रहे थे कि या तो उसका ट्रांसपेरेंट शीशा करिए और या नहीं तो उसको जो स्लिप जो प्रिंट होती है वोटर के हाथ में देकर और उसको उसमें बैलेट बॉक्स में डालकर और उसकी काउंटिंग कर लीजिए। सुप्रीम कोर्ट ने ये सारी हमारी मांगें को ठुकरा दिया है और ये बोला है कि अच्छा, इलेक्शन कमीशन इसको एग्जामिन करे कि सारे बैलेट पेपर्स पर अगर हम वो डाल दें, मार्क, उस पर मार्क डाल दें, जो जिसको बार कोड जिसको कहते हैं, बार कोड डाल दें, तो उसकी फिर मैकेनिकली मशीन से काउंटिंग हो सकती है कि नहीं, इसको एग्जामिन करें। और दूसरा उन्होंने ये बोला है कि सिंबल लोडिंग यूनिट जो होती है, जिससे symbol loading constituency by constituency करी जाती है, उसको कम से कम 45 दिन तक चुनाव सील करके रखा जाए और चुनाव के बाद कम से कम 45 दिन तक रखा जाए, जिससे कि अगर कोई इलेक्शन पिटिशन फाइल होती है, कोई उसकी कोर्ट मांग करता है, तो उसको देखा जा सके।
ਬੀਜੇਪੀ ਨੇ ਇੱਕ ਦੇ ਬਾਅਦ ਫਿਰ ਤੋਂ ਕਾਂਗਰਸ ਤੇ ਵੱਡਾ ਹਮਲਾ ਬੋਲਿਆ ਹੈ। ਬੀਜੇਪੀ ਨੇ ਫਿਰ ਜਾਰੀ ਕੀਤੀ ਹੈ ਸਾਬਕਾ ਪੀਐਮ ਮਨਮੋਹਨ ਸਿੰਘ ਦੀ ਪੁਰਾਣੀ ਵੀਡੀਓ। ਦੱਸਦੇ ਕਿ ਮਨਮੋਹਨ ਸਿੰਘ ਨੇ ਮੁਸਲਮਾਨਾਂ ਨੂੰ ਹੱਕ ਦੇਣ ਦੀ ਗੱਲ ਕਹੀ ਸੀਗੀ। ਆ ਬੀਜੇਪੀ ਦਾ ਕਹਿਣਾ ਹੈ, ਬੀਜੇਪੀ ਨੇ ਕਿਹਾ ਕਿ ਕਾਂਗਰਸ ਦਾ ਹਿਡਨ ਏਜੰਡਾ ਸਾਹਮਣੇ ਆ ਗਿਆ ਹੈ। ਐਸਸੀ, ਐਸਟੀ ਤੇ ਓਬੀਸੀ ਦਾ ਹੱਕ ਖੋਣਾ ਚਾਹੁੰਦੀ ਹੈ ਕਾਂਗਰਸ, ਹੱਕ ਖੋ ਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ ਕਾਂਗਰਸ ਪਾਰਟੀ। ਕਾਂਗਰਸ ਕਹਿੰਦੀ ਹੈ ਕਿ ਦੇਸ਼ ਦੇ ਸੰਸਥਾਨਾਂ ਪਹਿਲਾ ਹੱਕ ਮੁਸਲਮਾਨਾਂ ਦਾ।
Say the same thing. I said minorities, particularly the Muslim minorities, if they are poor, they have prior claims on the resources of the country. I used the word all for all minorities, and I added for measure, particularly Muslim minorities, if they are poor, they have a prior right on the resources of the country. I stand by that.
और इंडी गठबंधन का ਹਿਡਨ ਏਜੰਡਾ, छुपा हुआ एजेंडा है कि एससी, एसटी और ओबीसी का हक छीन कर मुस्लिमों को देना। कांग्रेस कहती है कि देश के संसाधनों पर पहला हक मुसलमानों का है, जबकि प्रधानमंत्री श्री नरेंद्र मोदी जी कहते हैं कि देश के संसाधनों पर पहला हक गरीबों का है। दिसंबर 2006 को नेशनल डेवलपमेंट काउंसिल को संबोधित करते हुए प्रधानमंत्री मनमोहन सिंह ने कहा था, और मैं याद दिलाना चाहता हूं कि we will have to devise innovative plans to ensure that minorities, particularly the Muslim minority, are empowered to share equitably in the fruits of development. They must have the first claim on resources. Manmohan Singh ji ने यह बयान गलती से नहीं दिया था, बल्कि जानबूझकर दिया था, क्योंकि अप्रैल 2009 में फिर से मनमोहन सिंह ने मुंबई में प्रेस कॉन्फ्रेंस के दौरान एक प्रश्न के जवाब देते हुए फिर अपने बयान को सही ठहराया और कहा कि माइनॉरिटीज का, खासकर मुस्लिमों को प्रायोरिटी मिलनी चाहिए और उनको संसाधनों, देश के संसाधनों पर पहला हक होना चाहिए।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੀਐਮ ਭਗਵੰਤ ਮਾਨ ਦੀ, ਜੋ ਕਿ ਧੀ ਨਿਆਮਤ ਦੇ ਜਨਮ ਤੋਂ ਬਾਅਦ ਪਹਿਲੀ ਵਾਰ ਗੁਰੂ ਨਗਰੀ ਪਹੁੰਚੇ ਤੇ ਪੂਰੇ ਪਰਿਵਾਰ ਦੇ ਸਮੇਤ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਦਰਬਾਰ ਸਾਹਿਬ ਤੋਂ ਬਾਅਦ ਦੁਰਗਿਆਣਾ ਮੰਦਿਰ ਵੀ ਉਹਨਾਂ ਦੇ ਵੱਲੋਂ ਸੀਸ ਨਿਵਾਇਆ ਗਿਆ। ਰਾਮ ਤੀਰਥ ਮੰਦਿਰ 'ਚ ਉਹਨਾਂ ਨੇ ਮੱਥਾ ਟੇਕਿਆ ਤੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਨਿਆਮਤ ਨੂੰ ਮੱਥਾ ਟਿਕਾਉਣ ਅਸੀਂ ਪਹੁੰਚੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਅਸੀਂ ਕਰਨ ਪਹੁੰਚੇ ਹਾਂ। ਤੇ ਵੱਖ-ਵੱਖ ਤਿੰਨ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਗੁਰੂ ਨਗਰੀ 'ਚ ਸੀਐਮ ਭਗਵੰਤ ਮਾਨ ਪਰਿਵਾਰ ਸਮੇਤ ਉੱਥੇ ਮੌਜੂਦ ਨੇ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਉਸ ਤੋਂ ਬਾਅਦ ਦੁਰਗਿਆਣਾ ਮੰਦਿਰ 'ਚ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ। ਤੀਜੀ ਤਸਵੀਰ ਹੈ, ਰਾਮ ਤੀਰਥ ਮੰਦਿਰ 'ਚ ਵੀ ਉਹਨਾਂ ਨੇ ਆਪਣਾ ਸੀਸ ਨਿਵਾਇਆ।
ਅੱਜ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਪਰਿਵਾਰ ਸਮੇਤ ਆਏ ਹਾਂ। ਪਰਮਾਤਮਾ ਨੇ ਪਿਛਲੇ ਮਹੀਨੇ ਸਾਡੇ ਪਰਿਵਾਰ 'ਚ ਨਿਆਮਤ ਬਖਸ਼ੀ। ਨਿਆਮਤ ਦਾ ਮਤਲਬ ਹੈ ਪਰਮਾਤਮਾ ਦੀ ਬਖਸ਼ਿਸ਼। ਸੋ ਅੱਜ ਨਿਆਮਤ ਵੀ ਪਹਿਲੀ ਵਾਰ ਬਾਹਰ ਆਈ ਹੈ ਘਰੋਂ।
ਮੱਥਾ ਟੇਕਣ ਆਇਆ, ਆਸ਼ੀਰਵਾਦ ਲੈਣ ਆਇਆ, ਬੱਚੇ ਦੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ, ਤੰਦਰੁਸਤੀਆਂ ਤੇ ਤਰੱਕੀਆਂ ਆਉਣ, ਇਹੀ ਅਰਦਾਸ ਕੀਤੀ ਹੈ। ਸੋ ਇਹ ਜਗ੍ਹਾ ਹੀ ਐਸੀ ਹੈ ਕਿ ਇੱਥੇ ਆ ਕੇ ਸਕੂਨ ਮਿਲਦਾ ਹੈ। ਇੱਥੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀਆਂ ਕੋਈ ਇੱਛਾਵਾਂ ਜਾਂ ਕੋਈ ਹੋਰ ਸਭ ਭੁੱਲ ਜਾਂਦੀਆਂ ਨੇ। ਇੱਥੇ ਰਸ ਭਿੰਨਾ ਕੀਰਤਨ ਸੁਣ ਕੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਨਾ ਹੈ ਕਿ ਪ੍ਰਮਾਤਮਾ ਸਮੱਤ ਬਖਸ਼ੇ, ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਉਹਨਾਂ ਨੂੰ ਨਿਭਾਉਣ ਦਾ ਬਲ ਬਖਸ਼ੇ ਔਰ ਜਿੰਨੀ ਕੁ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੋਈ ਹੈ ਉਨੀ ਕੁ ਕਾਇਮ ਰਹੇ ਔਰ ਸਾਡੇ ਕੋਲੋਂ ਜਾਣੇ ਅਣਜਾਣੇ 'ਚ ਕੋਈ ਇਹੋ ਜਿਹੀ ਭੁੱਲ ਨਾ ਹੋ ਜਾਏ ਜਿਹਦੇ ਨਾਲ ਕਿਸੇ ਇੱਕ ਵੀ ਘਰ ਦਾ ਜਿਹੜਾ ਚੁੱਲ੍ਹਾ ਹੈ ਉਹਦੀ ਅੱਗ ਬੁਝੇ। ਸੋ ਲੱਗੇ ਹੋਏ ਹਾਂ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨ, ਕੋਈ ਅਲਾਮਤਾਂ ਨੇ ਜਿਹੜੀਆਂ ਉਹ ਸਭ ਦੂਰ ਹੋ ਜਾਣਗੀਆਂ। ਥੋੜ੍ਹਾ ਜਿਹਾ ਸੱਚੇ ਦਿਲੋਂ ਮਿਹਨਤ ਕਰਨ ਦੀ ਲੋੜ ਹੈ, ਲੋਕਾਂ ਦਾ ਸਾਥ ਮਿਲ ਰਿਹਾ ਤੇ ਬਹੁਤ ਵੱਡੇ ਲੈਵਲ ਤੇ, ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ। ਆਉਣ ਵਾਲੇ ਦਿਨਾਂ ਕੁਝ ਰੰਗ ਤਾਂ ਦਿਖਾਈ ਦੇਣ ਲੱਗ ਗਏ ਰੰਗਲੇ ਪੰਜਾਬ ਦੇ, ਕੁਝ ਰੰਗ ਆਉਣ ਵਾਲੇ ਦਿਨਾਂ 'ਚ ਦਿਖਾਈ ਦੇਣ ਲੱਗ ਜਾਣਗੇ।
ਚੋਣ ਪ੍ਰਚਾਰ ਦੀ ਸ਼ੁਰੂਆਤ ਤੋਂ ਪਹਿਲਾਂ ਗੁਰੂ ਦੇ ਦਰ ਤੇ ਪਹੁੰਚੇ ਨੇ ਹਰਸਿਮਰਤ ਕੌਰ ਬਾਦਲ। ਦੱਸ ਕੇ ਹਰਸਿਮਰਤ ਕੌਰ ਬਾਦਲ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਮੱਥਾ ਟੇਕਿਆ ਤੇ ਕੱਲ ਤੋਂ ਮੈਂ ਚੋਣ ਪ੍ਰਚਾਰ ਸ਼ੁਰੂ ਕਰਾਂਗੀ, ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਵਾਹਿਗੁਰੂ ਦਾ ਆਸ਼ੀਰਵਾਦ ਲੈ ਉਹ ਦਰਬਾਰ ਸਾਹਿਬ ਪਹੁੰਚੇ ਨੇ ਤੇ ਇਸ ਦੇ ਵਿਚਾਲੇ ਦੱਸਦੇ ਕਿ ਬਠਿੰਡਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਸਿਟਿੰਗ ਐਮਪੀ ਨੇ 2009, 2014, 2019 'ਚ ਉਹ ਤੋਂ ਲੋਕ ਸਭਾ ਜੋ ਹੈ ਉਹਨਾਂ ਤੋਂ ਸੀਟ ਜਿੱਤੀ ਗਈ ਸੀਗੀ ਤੇ ਹੁਣ